ਮੈਂ ਪਾ ਜੀ ਮੈਂ ਕਹਾਂ ਚੱਲ ਪਨੀਰ ਲੈ ਕੇ ਆਣਾ ਆਲੂ ਵਗੈਰਾ ਖਤਮ ਹੋ ਗਏ ਦਹੀ ਮੈਂ ਕਹਾਂ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਸ ਕੋ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕੋਈ ਵਾਲੇ ਨਾਲ ਕਹਿੰਦਾ ਲੈ ਇਟ ਵੀ ਲੋਨ ਮਰਤ ਪਾ ਤੂੰ ਗਰੀ ਕਰਾਗਾ ਮੈਂ ਬਣਾ ਲੈਣਾ ਤੂੰ ਮੈਂ ਕਹਾਂ ਚੱਲੋ ਦੇ ਦਿਓ ਤੁਸੀਂ ਮੈਂ ਦੇਖੋ 200 ਗ੍ਰਾਮ ਖੋਇਆ ਲੈ ਆਂਦਾ ਆਪਣੇ ਦਿਮਾਗ ਨਾਲ ਇਹ ਮੇਰੇ ਰਿਸ਼ਤੇਦਾਰ ਆਏ ਨਹੀਂ ਉਹਨਾਂ ਨੂੰ ਖਵਾਣਾ ਸੀ ਤੇ ਯਾਰ ਰਸੋਈ ਬੰਨੀ ਹੈ ਇਹਨਾਂ ਗੈਸਟ ਆਏ ਵਾਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਦੇ ਹੀ ਉਹ ਜਗਦਾ ਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋ ਹੁਣ ਖਾਇਦ ਸਾਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਣਾ ਆਲੂ ਵਗੈਰਾ ਖਤਮ ਹੋ ਗਏ ਦੇ ਹੀ ਮੈਂ ਕਿਹਾ ਚਲੋ ਪਨੀਰ ਲੈ ਕੇ ਆ ਜੇ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹੜੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਰਹਿ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਖੋਇ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ਥੋੜਾ ਮਰਚ ਪਾ ਦੂ ਕਰੀ ਕਰਾ ਹੈਗਾ ਮੈਂ ਬਣਾ ਲੈਣਾ ਤੂੰ ਮੈਂ ਕਿਹਾ ਚਲੋ ਦੇ ਦਿਓ ਤੁਸੀਂ ਮੈਂ ਉਹ ਦੇਖੋ 200 ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਲੂਗਾ ਚੈੱਕ ਕੀਤਾ ਆਪਣੇ ਬਣਾ ਕੇ ਦੱਸ ਵੀ ਫਿਰ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੇ ਹੋਰ ਲੈ ਗਿਆ ਇਹਦੇ ਨਾਲ ਦੇ ਲਿਆਏ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਲੇ ਜਾ ਰਹੇ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਖਰਾਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫੜ ਗੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਚਾਹੀਦੀ ਉਹਦੇ ਨਾਲ ਫਿਰ ਇਹ ਆਪਣਾ ਪੁਜਾ ਤਿਆਰ ਮੈਨੂੰ 40 ਸਾਲ ਹੋ ਗਏ ਆਂ ਜੀ ਆਪਣੇ ਵੱਲੋਂ ਜਰਾਨੰ ਆਪਣੇ ਦਿਮਾਗ ਨਾਲ ਇਹ ਮੇਰੇ ਰਿਸ਼ਤੇਦਾਰ ਆਏ ਨਹੀਂ ਉਹਨਾਂ ਨੂੰ ਖੁਆਣਾ ਹੀ ਤੇ ਆ ਰਸਵੀ ਬਣਨੀ ਕੁਝ ਇਹ ਲੱਗਦੇ ਲੱਗਦੇ ਜਿਨ੍ਹਾਂ ਨੇ ਜਾਂ ਜਾਂ ਦੋ ਕੁਚੇ ਖਾਣੇ ਹਨ ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਲੀ ਖਾ ਗਏ ਇੱਕ ਜਣਾ ਹਲਵਾਰੇ ਤੋਂ ਬਾਅਦ ਤੇ ਲਾਲ ਹਲਵਾ ਖਾਣਾ ਮੁਰਕੀ ਦਾ ਟੇਸ ਜਰਾਂਗੇ ਸਾਰਾ ਟੇਸ ਇਹਦਾ ਖੁਇਦੇ ਨੇ ਇਹ ਦੇਖੋ ਕੀ ਉਹਦਾ ਸਪான்ਸਰ ਹੈ ਤੇ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਹੀ ਇੱਥੇ ਰੇੜੀਆਂ ਤੇ ਵੀ ਵੀ ਮੈਂ ਤੁਹਾਨੂੰ ਲਾਗ ਦੇਣਾ ਤੇ ਉਹਨਾਂ ਨੇ ਉਨਾ ਕੋ ਨਹੀ ਲੱਗੇ ਇਹ ਲੱਗਦਾ ਹੀ ਉਹ ਪਾੜ ਜਾਂਦੇ ਹੀ ਨਾਲ ਜਰਾ ਖੁਇਆ ਆਪਣੇ ਪਿਆਜ਼ ਵਗੈਰਾ ਸਭ ਕੁਛ ਖਾਲੀ ਮਰਚੀ ਦੀ ਰਾਜੂ ਆਲੂ ਨਹੀਂ ਮਿਲਦੇ ਨਹੀਂ ਆਲੂ ਕੋਈ ਚਾਏ ਦੇ ਕਹਿ ਦਿੰਦੇ ਹੈ ਕਿ ਥੋੜਾ ਜਿਹਾ ਵਿੱਚ ਆਲੂ ਵੀ ਪਾ ਦੇ